Sidhu Moose Wala ਦੀ ਆਡੀਓ ਸੁਣਾਉਣ ਤੋਂ ਪਹਿਲਾਂ ਤੁਹਾਨੂੰ ਦੱਸ ਦਈਏ ਕਿ ਸਿੱਧੂ ਮੂਸੇਵਾਲੇ ਦੇ ਇੰਸਟਾਗ੍ਰਾਮ ਅਕਾਊਂਟ ਤੇ ਜਿਹੜੀ ਲੇਟੈਸਟ ਫੋਟੋ ਅਪਲੋਡ ਕੀਤੀ ਗਈ ਸੀ, ਉਸ ਉੱਪਰ ਬ੍ਰਿਟਿਸ਼ ਰੈਪਰ ਸਟੈਫਲੰਡਨ ਨੇ ਵੀ ਕਮੈਂਟ ਕੀਤਾ ਹੈ ਤੇ ਕਿਹਾ ਹੈ ਕਿ ਅਗਲਾ ਗੀਤ ਦਿਲੇਮਾ ਹੀ ਆਵੇਗਾ। ਮਤਲਬ ਕਿ ਜਿਹੜੀ ਸਟੈਫਲੰਡਨ ਦੀ ਐਲਬਮ ਆ ਰਹੀ ਹੈ, ਉਸ ਵਿੱਚ ਪਹਿਲਾ ਗੀਤ ਸਿੱਧੂ ਮੂਸੇਵਾਲਾ ਨਾਲ ਗਾਇਆ ਦਿਲੇਮਾ ਗੀਤ ਰਿਲੀਜ਼ ਕੀਤਾ ਜਾਵੇਗਾ। ਇਸ ਫੋਟੋ ਉੱਪਰ ਸਿੰਗਰ ਬਾਗੀ ਸ਼ਿੰਦੇਵਾਲਾ ਨੇ ਵੀ ਕਮੈਂਟ ਕਰਦੇ ਹੋਏ ਲਿਖਿਆ ਕਿ ਬੈਠਾ ਸਿਵਿਆਂ 'ਚ ਅੱਗ ਕੱਢੇ ਪੁੱਤ ਬਲਕੌਰ ਦਾ, ਇੱਥੇ ਜਿਉਂਦੇ ਜੀ ਵੀ ਮੂੰਹ ਨਹੀਂ ਖੁੱਲ੍ਹਦਾ ਲਗੌੜ ਦਾ। ਇਸ ਦੇ ਨਾਲ ਹੀ WWE wrestler ਰਿਸਿਕੀ ਨੇ ਵੀ ਆਪਣੇ ਸੋਸ਼ਲ ਮੀਡੀਆ ਅਕਾਊਂਟ ਤੇ ਸਿੱਧੂ ਮੂਸੇਵਾਲੇ ਦੀ ਇਹ ਫੋਟੋ ਸ਼ੇਅਰ ਕੀਤੀ ਹੈ। ਹੁਣ ਗੱਲ ਕਰਦੇ ਹਾਂ 29 ਮਈ ਆਉਣ ਤੋਂ ਪਹਿਲਾਂ ਵਾਇਰਲ ਹੋਈ ਸਿੱਧੂ ਮੂਸੇਵਾਲੇ ਦੀ ਉਸ ਆਡੀਓ ਦੀ, ਜਿਸ ਵਿੱਚ ਸਿੱਧੂ ਮੂਸੇਵਾਲਾ ਪਹਿਲਾਂ ਹੀ ਗੀਤ ਦੇ ਰੂਪ ਵਿੱਚ ਦੱਸ ਰਿਹਾ ਹੈ ਕਿ ਮੈਨੂੰ ਕਿਉਂ ਮਾਰਨਾ ਚਾਹੁੰਦੇ ਨੇ।
ਫਾਇਦਾ ਕਿਸੇ ਦਾ ਤੇ ਕਿਹਦੀ ਕਦੋਂ ਗੇਮ ਹੋ ਜੂ, ਮੋਢਾ ਕਿਹਦਾ ਤੇ ਕਿਹਦਾ ਕੋਈ ਬਲੇਮ ਹੋ ਜੂ। ਕਈ ਸ਼ੂਟਰ ਤਾਂ ਇਸੇ ਗੱਲੋਂ ਪਿੱਛੇ ਲੱਗੇ ਨੇ, ਗੋਲੀ ਸਿੱਧੂ ਦੇ ਜੇ ਮਾਰੀ ਸਾਡਾ ਨੇਮ ਹੋ ਜੂ।